ਸਰ, ਮੈਨੂੰ ਬਲੋਕੇਜ ਦੀ ਪ੍ਰੋਬਲਮ ਸੀ।
ਡਾਕਟਰਾਂ ਨੇ ਕੀ ਦੱਸਿਆ ਸੀ ਇਹਦਾ ਇਲਾਜ?
ਇਹਨਾਂ ਨੇ ਡਾਇਰੈਕਟ ਦੱਸਿਆ ਕਿ ਆਪਰੇਟ ਹੀ ਹੈ। ਹਾਂਜੀ, ਸਿੱਧਾ ਹੀ। ਉਹਨਾਂ ਨੇ ਤਾਂ ਡਾਕਟਰ ਨੇ ਇਹ ਬਹੁਤ ਜ਼ਿਆਦਾ ਡਰਾਤਾ ਸੀ ਮੈਨੂੰ।
ਕੈਨੇਡਾ ਤੋਂ ਤੁਸੀਂ ਸਪੈਸ਼ਲ ਬਾਬਾ ਜੀ ਦੇ ਲਈ?
ਹਾਂਜੀ, ਸਿਰਫ ਦਵਾਈ ਵਾਸਤੇ ਹੀ ਆਈ ਸੀ ਸਪੈਸ਼ਲ ਮੈਂ।
ਪਹਿਲਾ ਕੜਾ ਪੀਤਾ, ਉਸ ਵੇਲੇ ਕੀ ਪੋਜੀਸ਼ਨ ਸੀ, ਹੁਣ ਕਿੰਨਾ ਕੜਾ ਪੀਤੇ ਹੋ?
4 ਮਹੀਨੇ ਹੋ ਗਏ। 4 ਮਹੀਨੇ ਦੇ ਵਿੱਚ ਹਰ ਮੰਥ ਦੇ ਦੋ ਕਾੜੇ ਸਮਝ ਲਓ, ਪਰ ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਸੁਨੇਹਾ ਦੇਣਾ ਚਾਹੁੰਦੇ ਜਿਹੜੇ ਲੋਕ ਇਦਾਂ ਪੇਸ਼ੈਂਟ ਨੇ, ਡਾਕਟਰਾਂ ਕੋਲ ਜਾ ਕੇ ਆਪਰੇਟ ਕਰਾ ਲੈਂਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ?
ਸਰ, ਮੈਂ ਇਹ ਕਹਿੰਦੀ ਆ ਕਿ ਅਗਰ ਤੁਸੀਂ ਆਪਣੇ ਡਾਕਟਰ ਕੋਲ ਜਾ ਰਹੇ ਹੋ, don't worry, ਜਾਓ, ਬਟ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਵੀ ਵਿਜ਼ਿਟ ਕਰੋ, ਜ਼ਰੂਰ ਦੇਖੋ। ਇੱਕ ਵਾਰੀ ਪੀ ਕੇ, 2 ਮੰਥ 4 ਮੰਥ ਪੀ ਕੇ ਦੇਖੋ ਤਾਂ ਸਹੀ ਕਿੰਨਾ ਬੈਨੀਫਿਟ ਮਿਲਦਾ ਆ।
ਜਦੋਂ ਡਾਕਟਰ ਹੈ ਜਿਹੜਾ ਆਰਐਮਪੀ ਡਾਕਟਰ ਹੈ, ਉਹ ਤੇ ਐਲੋਪੈਥਿਕ ਦਵਾਈਆਂ ਨਾਲ ਜੁੜਿਆ ਹੁੰਦਾ ਹੈ, ਪਰ ਤੁਸੀਂ ਅੱਜ ਆਯੁਰਵੈਦਿਕ ਤੇ ਕਿਵੇਂ ਵਿਸ਼ਵਾਸ ਕਰਤਾ?
ਮੇਰੀ ਧੜਕਣ ਵੱਧਦੀ ਸੀ 94 ਤੋਂ ਹੀ।
ਅੱਛਾ ਜੀ, ਕਿੰਨੀ?
ਕਾਫੀ ਵੱਧ ਜਾਂਦੀ ਸੀ। ਇੱਥੋਂ ਮੈਂ 10ਵਾਂ ਕਾੜਾ ਪੀਣਾ ਅੱਜ, ਕਾਫੀ ਹੱਦ ਤੱਕ ਫਰਕ ਹੈ।
ਤੁਸੀਂ ਡਾਕਟਰ ਹੋ ਆਰਐਮਪੀ ਤੋਂ, ਮੇਨ ਉਹਦਾ ਆਰਐਮਪੀ ਜਿਹੜਾ ਰੈਫਰ ਕਰ ਦਿੰਦਾ ਅੱਗੇ ਵੱਡੇ ਡਾਕਟਰ ਨੂੰ। ਤੁਸੀਂ ਕਿਸੇ ਵੱਡੇ ਡਾਕਟਰ ਨੂੰ ਨਹੀਂ ਦਿਖਾਇਆ ਹਸਪੀਟਲ ਦੇ ਵਿੱਚ, ਕਿਸੇ ਡਾਕਟਰਾਂ ਨੂੰ, ਕੋਈ ਐਮਡੀ ਕੋਲ, ਸਪੈਸ਼ਲਿਸਟ ਨੂੰ ਨਹੀਂ ਦਿਖਾ ਲਿਆ ਇਹ ਚੀਜ਼?
ਮੈਂ 5 ਸਾਲ ਤੋਂ ਦੱਸਿਆ ਵੀ ਐਲੋਪੈਥੀ ਖਾਧੀ ਸੀ, ਉਸ ਤੋਂ ਬਾਅਦ ਮੈਂ ਐਲੋਪੈਥੀ ਛੱਡਤੀ ਜੀ।
ਕੀ ਇਲਾਜ ਹੈ ਐਲੋਪੈਥੀ, ਕੀ ਕਹਿ ਰਹੇ ਸੀ ਤੁਹਾਨੂੰ?
ਕਹਿੰਦੇ ਵੀ ਸਾਰੀ ਉਮਰ ਖਾਣੀ ਪਊਗੀ।
ਮਤਲਬ ਟੋਟਲ ਲਾਈਫ ਟਾਈਮ।
ਖਾਂਦਿਆਂ ਖਾਂਦਿਆਂ ਬੀਪੀ ਵੱਧ ਜਾਂਦਾ ਸੀ ਐਲੋਪੈਥੀ ਖਾਂਦੇ ਹੀ, ਉਹਦਾ ਕੀ ਆਸਰਾ।
ਹਾਂ, ਤੇ ਇੱਥੇ ਤੁਸੀਂ HS Bawa ji ਦੇ ਆਏ ਹੋ, ਕਾੜੇ ਤੇ ਤੁਸੀਂ ਵਿਸ਼ਵਾਸ ਰੱਖਿਆ, ਕਿੰਨਾ ਫਰਕ ਪਿਆ? ਸੱਚੀ ਗੱਲ ਦੱਸਣੀ ਹੈ।
ਕਾਫੀ ਹੱਦ ਤੱਕ ਫਰਕ ਜੀ, 80% ਨੂੰ ਫਰਕ ਹੈ।
ਸਟੰਟ ਚਾਹੇ 6 ਪਵਾਏ ਆ ਚਾਹੇ ਨਹੀਂ ਪਵਾਏ, ਸਾਡੇ ਲਈ ਇੱਕੋ ਜਿਹੀ ਆ। ਚਾਹੇ ਸਰਜਰੀ ਕਰਾਈ ਆ ਚਾਹੇ ਨਹੀਂ ਕਰਾਈ, ਸਾਡੇ ਲਈ ਉਹ ਸੇਮ ਹੀ ਆ ਮਰੀਜ਼, ਸਮਝ ਗਏ? ਅਸੀਂ ਉਹ ਆਪਣੇ ਤਰੀਕੇ ਨਾਲ ਇਲਾਜ ਕਰਦੇ ਆ, ਅਸੀਂ ਆਪਣੇ ਤਰੀਕੇ ਨਾਲ ਕਰਦੇ ਆਂਗੇ। ਇਹਦੇ ਨਾਲ ਨੈਚੁਰਲੀ 148 ਬਿਮਾਰੀਆਂ ਤੇ ਇਹ ਕੰਮ ਕਰਦਾ, ਵਾਤ ਪਿੱਤ ਕਫ ਤਿੰਨੇ ਦੋਸ਼ਾਂ ਨੂੰ ਕਵਰ ਕਰਦਾਗਾ। ਬਾਕੀ ਚਲੋ ਪਰਮਾਤਮਾ ਦੀ ਕਿਰਪਾ, ਆਪਣੇ ਕੋਲੇ ਸਾਰੇ ਹਾਰਟ ਦੇ ਮਰੀਜ਼ ਹੁੰਦੇ ਆ, ਹਨਾ, ਠੀਕ ਹੋ ਰਹੇ ਆ। ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ, 400-500 ਬੰਦਾ ਬੈਠਾ ਹੈਗਾ, ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੀ ਕੀ ਫਰਕ ਪਿਆ ਕੀ ਨਹੀਂ ਪਿਆ। ਜਿਹੜੇ ਬੰਦੇ ਨੇ 1.5-2 ਮਹੀਨੇ ਦਵਾਈ ਖਾ ਲਈ, ਉਹਨੂੰ ਫਰਕ ਪਿਆ ਹੋਊਗਾ।
ਵੈਸੇ ਕਿੰਨਾ ਟਾਈਮ ਦਾ ਪ੍ਰੋਸੈਸ ਹੁੰਦਾ ਕਿ ਇੱਕ ਪੇਸ਼ੈਂਟ ਨੂੰ ਤੁਸੀਂ ਕਹਿੰਦੇ ਹੋ, ਇੰਨਾ ਟਾਈਮ ਤਾਂ ਤੁਹਾਨੂੰ ਜ਼ਰੂਰ ਖਾਣੀ ਹੀ ਪੈਣੀ ਹੈ ਦਵਾਈ, ਤਾਂ ਤੁਹਾਡਾ ਸਰਵਾਈਵ?
6 ਤੋਂ 8 ਮਹੀਨੇ ਦਾ ਪ੍ਰੋਸੈਸ ਹੈ।
ਸੋ HS Bawa ji ਦਾ ਕਾੜਾ ਜਿਹੜਾ ਹੁਣ ਦੁਨੀਆ ਭਰ ਦੇ ਵਿੱਚ ਫੇਮਸ ਹੋ ਗਿਆ, ਕਿਉਂਕਿ ਇਕੱਲੇ ਪੰਜਾਬ ਦੀ ਗੱਲ ਨਹੀਂ, ਇੰਡੀਆ ਦੀ ਗੱਲ ਨਹੀਂ, ਅੱਜ ਸਾਡੇ ਕੋਲ ਕੈਨੇਡਾ ਤੋਂ ਵੀ ਇੱਕ ਪੇਸ਼ੈਂਟ ਬੈਠੇ ਆ, ਉਹ ਬੈਠੇ ਨੇ। ਆਪਾਂ ਇਹਨਾਂ ਤੋਂ ਜਾਣਦੇ ਆ ਕੀ ਇਹ ਵਿਦੇਸ਼ਾਂ ਵਿੱਚ ਪੈਂਦੀ, ਕੀ ਪ੍ਰੋਬਲਮ ਕੀ ਸੀ ਸਭ ਤੋਂ ਪਹਿਲਾਂ ਦੱਸੋ ਸਾਨੂੰ।
ਸਰ, ਮੈਨੂੰ ਬਲੋਕੇਜ ਦੀ ਪ੍ਰੋਬਲਮ ਸੀ ਤੇ ਜਦੋਂ ਮੈਂ ਇੰਡੀਆ ਸੀ ਤੇ ਉਦੋਂ ਮੈਂ ਇੱਥੇ ਟੈਸਟ ਕਰਾਏ ਸੀ ਕੁਛ, ਤੇ ਉਹਨਾਂ ਨੇ ਬਲੋਕੇਜ ਦੱਸਿਆ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੈਂ ਕੈਨੇਡਾ ਚਲੇ ਗਈ ਤੇ ਕੈਨੇਡਾ ਜਾ ਕੇ ਮੈਨੂੰ ਮਤਲਬ ਦਵਾਈ ਜੋ ਚੱਲ ਰਹੀ ਸੀ ਡਾਕਟਰ ਨਾਲ, ਬਸ ਉਹੀ ਚੱਲਣ ਦੀ ਸੀ। ਉਸ ਤੋਂ ਬਾਅਦ ਤੇ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਸੀ ਲੱਗਦਾ, ਸਾਹ ਬੜਾ ਚੜ੍ਹਦਾ ਸੀ। ਫਿਰ ਉੱਥੇ ਬੇਟੀ ਨੇ ਇੰਸਟਾਗ੍ਰਾਮ 'ਤੇ ਇਹਨਾਂ ਦਾ ਪੇਜ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਮੰਮਾ, ਤੁਸੀਂ ਇੱਕ ਵਾਰੀ ਇਹ ਵਾਲਾ ਦੇਖੋ ਜਾ ਕੇ। ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਆਓ। ਫਿਰ ਮੈਂ ਆਈ ਔਰ ਜਦੋਂ ਦੇ 4 ਮਹੀਨੇ ਹੋ ਗਏ ਮੈਨੂੰ ਦਵਾਈ ਖਾਂਦੇ ਹੋਏ ਸਰ।
ਅੱਛਾ, ਜਦੋਂ ਕੈਨੇਡਾ ਦੇ ਵਿੱਚ ਤੁਸੀਂ ਰਹਿੰਦੇ ਸੀ, ਉੱਥੇ ਡਾਕਟਰਾਂ ਦੇ ਕੋਲ ਕਦੇ ਇਲਾਜ ਲਈ ਗਏ, ਕਦੇ ਉਹਨਾਂ ਨੂੰ ਦਿਖਾ ਲਿਆ ਵੀ ਮੈਨੂੰ ਇਹ ਪ੍ਰੋਬਲਮ ਹੈ, ਇਹਦਾ ਕੋਈ ਸੋਲੂਸ਼ਨ ਹੈ, ਕੋਈ ਇਹਦਾ ਕੋਈ ਹੱਲ ਹੈ, ਕੀ ਇਲਾਜ ਹੈ ਇਹਦਾ?
ਨਹੀਂ ਸਰ, ਮੈਂ ਨਹੀਂ ਉਹਨਾਂ ਕੋਲ ਨਹੀਂ ਗਈ ਕਿਉਂਕਿ ਮੈਂ ਦਵਾਈ ਮੇਰੀ ਇੰਡੀਆ ਦੀ ਚੱਲਣ ਡਈ ਸੀ ਤੇ ਮੈਂ ਉੱਥੇ ਦਵਾਈ ਨਹੀਂ ਲਈ ਕਿਤੋਂ ਵੀ।
ਅੱਛਾ, ਇੰਡੀਆ ਤੇ ਇੰਡੀਆ ਦੇ ਡਾਕਟਰਾਂ ਨੇ ਕੀ ਦੱਸਿਆ ਸੀ ਇਹਦਾ ਇਲਾਜ?
ਇਹਨਾਂ ਨੇ ਡਾਇਰੈਕਟ ਦੱਸਿਆ ਕਿ ਆਪਰੇਟ ਹੀ ਹੈ।
ਪ੍ਰੀਟਿੰਗ।
ਹਾਂਜੀ, ਸਿੱਧਾ ਹੀ। ਉਹਨਾਂ ਨੇ ਤਾਂ ਡਾਕਟਰ ਨੇ ਇਹ ਬਹੁਤ ਜ਼ਿਆਦਾ ਡਰਾਤਾ ਸੀ ਮੈਨੂੰ, ਕਿਉਂਕਿ ਮਤਲਬ ਇੰਨਾ ਜ਼ਿਆਦਾ ਡਰਾਤਾ ਕਿ ਮੈਨੂੰ ਸਮਝ 'ਚ ਨਹੀਂ ਆ ਰਿਹਾ ਕਿ ਫਿਰ ਮੈਂ ਉਸ ਤੋਂ ਬਾਅਦ ਕੈਨੇਡਾ ਚਲੇ ਗਈ ਸੀ ਸਰ। ਹਾਂਜੀ।
ਤੇ ਫਿਰ ਉੱਥੇ ਕੈਨੇਡਾ ਜਾ ਕੇ ਪਤਾ ਲੱਗਾ HS Bawa ji ਦੇ ਬਾਰੇ?
ਹਾਂਜੀ, ਉੱਥੇ ਜਾ ਕੇ ਪਤਾ ਚੱਲਿਆ ਮੈਨੂੰ।
ਤੇ ਫਿਰ ਇੱਥੇ ਕਦੋਂ ਆਏ ਤੇ ਇੱਥੇ ਇਹਨਾਂ ਨਾਲ ਕਦੋਂ ਸੰਪਰਕ ਹੋਇਆ?
ਸਰ, ਮੈਨੂੰ ਅੱਜ ਤੋਂ 4 ਮਹੀਨੇ ਪਹਿਲਾਂ ਮੈਂ ਆਈ ਸੀ ਤੇ ਡਾਇਰੈਕਟ ਮੈਂ ਇਹਨਾਂ ਦੇ ਕੋਲ ਆਈ ਪਹਿਲਾਂ।
ਅੱਛਾ, ਸਿੱਧੇ
ਹਾਂਜੀ, ਆਈ ਮੀਨ ਮਤਲਬ ਘਰੇ ਹੀ ਆ ਕੇ ਫਿਰ ਮੈਂ ਆਈ ਤੇ ਇਹਨਾਂ ਜੈਸੇ ਮੈਂ ਬੁੱਧਵਾਰ ਨੂੰ ਆਈ, ਫਿਰ ਇਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਦਵਾਈ ਕੰਟੀਨਿਊ ਕਰੋ। ਉਸ ਤੋਂ ਬਾਅਦ ਫਿਰ ਮੈਂ ਅਜੇ ਗਈ ਨਹੀਂ ਕਿਉਂਕਿ ਕਾੜਾ ਮੈਨੂੰ ਅਜੇ ਪੀਣਾ ਸੀ।
ਕੈਨੇਡਾ ਤੋਂ ਤੁਸੀਂ ਸਪੈਸ਼ਲ ਬਾਬਾ ਜੀ ਦੇ ਲਈ?
ਬਾਬਾ ਜੀ, ਹਾਂਜੀ, ਸਿਰਫ ਦਵਾਈ ਵਾਸਤੇ ਹੀ ਆਈ ਸੀ ਸਪੈਸ਼ਲ ਮੈਂ, ਨਹੀਂ ਤਾਂ ਮੈਨੂੰ ਅਜੇ ਟਾਈਮ ਲੱਗਣਾ ਸੀ, 6 ਮੰਥ ਤੋਂ ਬਾਅਦ ਮੈਂ ਆਉਣਾ ਸੀ, ਬਟ ਮੈਂ 2 ਮੰਥ ਤੇ ਹੀ ਆ ਗਈ ਵਾਪਸ।
ਓਕੇ। ਤੇ ਜਦੋਂ ਇਹਨਾਂ ਕੋਲੋਂ ਪਹਿਲਾ ਕਾੜਾ ਪੀਤਾ ਉਸ ਵੇਲੇ ਕੀ ਪੋਜੀਸ਼ਨ ਸੀ, ਹੁਣ ਕਿੰਨਵਾਂ ਕਾੜਾ ਪੀਤੇ ਹੋ ਤੁਸੀਂ?
ਸਰ, ਮੈਨੂੰ 4 ਮਹੀਨੇ ਹੋ ਗਏ। 4 ਮਹੀਨੇ ਦੇ ਵਿੱਚ ਹਰ ਮੰਥ ਦੇ ਦੋ ਕਾੜੇ ਸਮਝ ਲਓ ਤੇ ਕਮ ਸੇ ਕਮ ਕਾਫੀ ਟਾਈਮ ਹੋ ਗਿਆ ਮੈਨੂੰ, ਪਰ ਮੈਨੂੰ ਬਹੁਤ ਜ਼ਿਆਦਾ ਫਰਕ ਹੈ। ਅੱਜ ਮੈਂ ਰਿਪੋਰਟਸ ਕਰਵਾਈਆਂ ਸੀ, ਉਹ ਰਿਪੋਰਟ ਲੈ ਕੇ ਆਈ ਹਾਂ ਮੈਂ।
ਤੇ ਜਿਹੜੀ ਬਲੋਕੇਜ ਸੀ ਹੁਣ ਆਪਣੇ ਆਪ ਨੂੰ ਫੀਲ ਹੁੰਦਾ ਕਿ ਕੀ ਪੈਸੇ ਉਸ ਵੇਲੇ ਕੀ ਪ੍ਰੋਬਲਮ ਤੁਰਨ ਫਿਰਨ ਚ ਆ ਰਹੀ ਸੀ ਜਾਂ ਕੀ ਪ੍ਰੋਬਲਮ ਸੀ?
ਸਰ, ਮੈਨੂੰ ਸਾਹ ਬਹੁਤ ਚੜ੍ਹਦਾ ਸੀ।
ਅੱਛਾ, ਸਾਹ ਚੱਲਦਾ
ਹਾਂਜੀ, ਬਹੁਤ ਜ਼ਿਆਦਾ ਸਾਹ ਚੜ੍ਹਦਾ ਸੀ, ਬਟ ਹੁਣ ਮੈਨੂੰ ਸਾਹ ਦੀ ਪ੍ਰੋਬਲਮ ਨਹੀਂ ਹੈ। ਬਟ ਬਹੁਤ ਬਹੁਤ ਜ਼ਿਆਦਾ ਮੈਂ ਸ਼ੁਕਰ ਹੈ ਉਸ ਰੱਬ ਦਾ ਜਾਂ ਇਹਨਾਂ ਦਾ ਵੀ ਸ਼ੁਕਰ ਹੈ, ਮੈਂ ਬਹੁਤ ਜ਼ਿਆਦਾ ਪਹਿਲਾਂ ਨਾਲੋਂ ਠੀਕ ਹੋਈ ਹਾਂ। ਰਿਪੋਰਟਸ ਮੇਰੀਆਂ ਓਕੇ ਨੇ, ਬਟ ਅਜੇ 6 ਮੰਥ ਮੈਂ ਕਾੜਾ ਪੀਵਾਂਗੀ। ਹਾਂਜੀ, ਅਜੇ ਮੈਂ ਕੰਟੀਨਿਊ ਕਰਾਂਗੀ।
ਨਾ, 6 ਮਹੀਨੇ ਲਈ ਹੋਰ ਸਟੇ ਕਰੋਗੇ?
ਹਾਂਜੀ, ਮੈਂ ਸੋਚਣ ਦੀ ਹੈ ਕਿ ਥੋੜ੍ਹਾ 6 ਮਹੀਨੇ ਹੋਰ ਪੀ ਲਾਂ, ਆਪਣੇ ਵਾਸਤੇ ਬੈਸਟ ਹੈ ਸਰ।
ਤੇ
ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਲੋਕ ਇੱਦਾਂ ਪੇਸ਼ੈਂਟ ਨੇ, ਡਾਕਟਰਾਂ ਕੋਲ ਜਾ ਕੇ ਆਪਰੇਟ ਕਰਾ ਲੈਂਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ, ਬਾਬਾ ਜੀ ਵੱਲੋਂ ਜਿੱਦਾਂ ਗਾਈਡ ਕੀਤਾ ਜਾਂਦਾ, ਉਹ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹਿੰਦੀ ਹਾਂ ਕਿ ਅਗਰ ਤੁਸੀਂ ਆਪਣੇ ਡਾਕਟਰ ਕੋਲ ਜਾ ਰਹੇ ਹੋ, don't worry, ਜਾਓ, ਬਟ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਵੀ ਵਿਜ਼ਿਟ ਕਰੋ, ਜ਼ਰੂਰ ਦੇਖੋ। ਇੱਕ ਵਾਰੀ ਪੀ ਕੇ, 2 ਮੰਥ 4 ਮੰਥ ਪੀ ਕੇ ਦੇਖੋ ਤਾਂ ਸਹੀ ਕਿੰਨਾ ਬੈਨੀਫਿਟ ਮਿਲਦਾ ਆ। ਡਾਕਟਰ ਕੋਲ ਵੀ ਜਾਓ, ਆਪਾਂ ਡਾਕਟਰ ਕੋਲ ਨਹੀਂ ਮਨਾ ਕਰਦੇ ਕਿ ਡਾਕਟਰ ਕੋਲ ਨਾ ਜਾਓ। ਐਕਚੁਅਲੀ ਇੱਥੇ ਜੋ ਮੈਨੂੰ ਓਪਰੇਟ ਦੱਸਿਆ ਸੀ, ਮੈਨੂੰ ਉਹ ਓਪਰੇਟ ਦਾ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਸਰ। ਓਪਰੇਟ ਤੱਕ ਤਾਂ ਬਾਤ ਹੀ ਨਹੀਂ ਪਹੁੰਚਣ ਦੀ ਹੁਣ।
ਮਤਲਬ ਬਾਬਾ ਜੀ ਦੇ ਕਾੜੇ ਨੇ ਤੁਹਾਨੂੰ ਆਪਰੇਟ ਦਾ ਡਰ ਹੀ ਖਤਮ ਕਰਤਾ ਹੈ।
ਗੱਲ ਹੀ ਖਤਮ ਕਰਤੀ ਸਰ, ਬਹੁਤ ਫਰਕ ਪਿਆ ਜੀ।
ਤੇ ਕਿੱਦਾਂ ਦਾ ਸੁਭਾਅ ਹੈ ਬਾਬਾ ਜੀ ਦਾ, ਕਿੱਦਾਂ ਦਾ ਮਿਲੇ ਹੋ, ਕਿੱਦਾਂ ਦੀ ਨੇਚਰ ਹੈ, ਕਿੱਦਾਂ ਡੀਲ ਕਰਦੇ ਨੇ ਪੇਸ਼ੈਂਟ ਨੂੰ?
ਸਰ, ਸਟਾਫ ਵੀ ਬਹੁਤ ਅੱਛਾ ਹੈ। ਫਸਟ ਆਫ ਆਲ ਸਟਾਫ, ਕਿਉਂਕਿ ਸਟਾਫ ਦੇ ਉੱਪਰ ਡਿਪੈਂਡ ਹੁੰਦਾ ਸਾਰਾ ਕੁਝ। ਸਟਾਫ ਬਹੁਤ ਅੱਛਾ ਹੈ। ਅੱਗੇ ਡਾਕਟਰ ਸਾਹਿਬ ਉਹ ਬਹੁਤ ਜ਼ਿਆਦਾ ਮਤਲਬ ਅੱਛੇ ਨੇਚਰ, ਮਤਲਬ ਅਸੀਂ ਜਾਂਦੇ ਹਾਂ ਉਹਨਾਂ ਦੇ ਕੋਲ, ਆਰਾਮ ਨਾਲ ਪੂਰੀ ਗੱਲ ਸੁਣਦੇ ਨੇ, ਰਿਪੋਰਟਸ ਦੇਖਦੇ ਨੇ, ਉਸ ਤੋਂ ਬਾਅਦ ਹੀ ਤੁਹਾਨੂੰ ਗਾਈਡ ਕਰਦੇ ਨੇ ਦਵਾਈ ਵਾਸਤੇ।
ਬਲੋਕੇਜ ਜਿਹੜੀ ਹੁਣ ਫਿਟ ਐਂਡ ਠੀਕ ਹੈ, ਤੁਹਾਨੂੰ ਲੱਗਦਾ ਆਪਣੇ ਆਪ ਨੂੰ?
ਹਾਂਜੀ, ਮੈਨੂੰ ਲੱਗਦਾ, ਕਿਉਂਕਿ ਮੈਂ ਰਿਪੋਰਟਸ ਵੀ ਕਰਾ ਕੇ ਆਈ ਹਾਂ, ਮੇਰਾ ਹਾਰਟ ਬੀਟ ਮਤਲਬ ਜੋ ਵੀ ਹੈ ਠੀਕ ਹੈ ਪਹਿਲਾਂ ਨਾਲ ਸਾਰਾ ਕੁਛ ਠੀਕ ਹੈ।
ਧੜਕਣ ਧੜਕਣ ਠੀਕ ਹੈ ਹੁਣ?
ਸਭ ਕੁਝ ਠੀਕ ਹੈ ਸਰ, ਸਭ ਕੁਝ ਠੀਕ ਹੈ, ਮਤਲਬ ਐਵਰੀਥਿੰਗ।
ਓਕੇ।
ਹਾਂਜੀ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਾਰੇ ਉਹ ਪੇਸ਼ੈਂਟ ਨੇ ਜਿਹੜੇ ਕਿ ਇੱਥੇ ਬਾਬਾ ਜੀ ਦਾ ਕਾੜਾ ਪੀਣ ਆਏ ਨੇ, ਕਿਉਂਕਿ ਕਾੜੇ ਦੇ ਨਾਲ ਕਹਿੰਦੇ ਹਾਰਟ ਦੀਆਂ ਜਿੰਨੀਆਂ ਤੁਹਾਡੀਆਂ ਨਾੜਾਂ ਬਲੋਕੇਜ ਹੁੰਦੀਆਂ ਜਾਂ ਲੱਤਾਂ ਦੀਆਂ ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੁੰਦੀ ਹੈ, ਸਰਵਾਈਕਲ ਹੈ, ਗਠੀਆ ਹੈ, ਕਈ ਬਿਮਾਰੀਆਂ ਜਿਹੜਾ ਉਹ ਤੋਂ ਆਰਾਮ ਆਉਂਦਾ ਹੈ। ਸੋ ਇਹ ਕੀ ਸੱਚਾਈ ਹੈ, ਇਹ ਤੇ ਪੇਸ਼ੈਂਟ ਦੱਸ ਸਕਦੇ, ਕਿਉਂਕਿ ਕਹਿਣਾ ਤੇ ਸੁਣਨ ਦੇ ਬੜਾ ਫਰਕ ਹੁੰਦਾ ਆ। ਸੋ ਆਪਾਂ ਮਾਈ ਕੋਲ, ਸਭ ਤੋਂ ਮਾਤਾ ਜੀ ਕੋਲ ਜਾਣਾ। ਮਾਤਾ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਕੀ ਹੈ ਮਾਤਾ ਜੀ ਤੁਹਾਨੂੰ?
ਮੈਨੂੰ ਜੀ ਸਾਹ ਜਿਹੜਾ ਨਾ, ਮੇਰਾ ਸਾਹ ਜਿਹੜਾ ਅਸੀਂ ਬੜਾ ਬੁਰਾ ਹਾਲ ਹੁੰਦਾ ਸੀ, ਸਾਹ ਬੰਦ ਹੋ ਜਾਂਦਾ।
ਅੱਛਾ, ਹੁਣ ਠੀਕ ਹੈ ਕਿ ਨਾ?
ਹੁਣ ਬੜਾ ਠੀਕ ਆ ਅੱਗੇ ਨਾਲੋਂ।
ਕਿੰਨੀ ਵਾਰੀ ਕਾੜਾ ਪੀਤਾ ਮਾਤਾ?
ਤਿੰਨ ਵਾਰੀ ਆਈ, ਚੌਥੀ ਵਾਰੀ ਆਈ ਹਾਂ।
ਚੌਥੀ ਵਾਰੀ ਆਏ।
ਹੈਂ।
ਪਹਿਲਾਂ ਕੀ ਪ੍ਰੋਬਲਮ ਆਉਂਦਾ ਸੀ ਤੁਹਾਨੂੰ?
ਬਸ ਤਿੰਨ ਚਾਰ ਵਾਰੀ ਪੰਪ ਲੈਂਦੀ ਸੀ।
ਅੱਛਾ, ਪੰਪ ਲੈਂਦੇ ਸੀ?
ਹਾਂਜੀ।
ਅੱਛਾ,
ਹਾਂ, ਤੇ ਹੁਣ ਜਰਾ ਬਿਲਕੁਲ ਘੱਟ ਲੈਂਦੀ।
ਹੁਣ ਘਟ ਗਿਆ ਹੈ। ਹੁਣ ਅੱਗੇ ਤੁਰ ਫਿਰ ਲੈਂਦੇ ਸੀ ਕਿ ਨਹੀਂ?
ਹਾਂ, ਨਾ ਤੁਰ ਪਿਆ, ਹੁਣ ਮੈਂ ਸਗੋਂ ਠੀਕ ਹਾਂ।
ਹੁਣ ਠੀਕ ਹੈ।
ਅੱਗੇ ਤੋਂ ਮੈਂ ਠੀਕ ਹਾਂ, ਲੱਤਾਂ ਬਾਹੀਆਂ ਵੀ ਠੀਕ ਹੈ।
ਤੇ ਕਾੜਾ ਪੀਣ ਦੇ ਨਾਲ ਬਾਬੇ ਦੀ ਦਵਾਈ ਦੇ ਨਾਲ ਠੀਕ ਹੋਈ ਹੈ?
ਬਸ।
ਸੱਚੀ ਗੱਲ ਹੈ?
ਸੱਚੀ ਗੱਲ ਹੈ, ਮੈਂ ਝੂਠ ਕਿਉਂ ਬੋਲਣਾ?
ਦੇਖ ਲਾ, ਐਵੇਂ ਨਾ ਕਹੀਓ, ਸੱਚੀ ਗੱਲ ਆ ਨਾ?
ਹੈਂ? ਸੱਚੀ ਗੱਲ।
ਫਿਰ ਉਹ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੇਰੇ ਦਰਦ ਹੁੰਦਾ ਸੀਗਾ।
ਅੱਛਾ, ਕਿੱਥੇ ਹੁੰਦਾ ਸੀਗਾ?
ਚੜ੍ਹਦਾ ਸੀ ਛਾਤੀ 'ਚ।
ਛਾਤੀ 'ਚ।
ਹਾਂ।
ਕੋਈ ਟੈਸਟ ਕਰਵਾਇਆ ਪਹਿਲਾਂ, ਕੋਈ ਪਤਾ ਲੱਗਾ ਸੀ?
ਕਰਾਇਆ ਸੀਗਾ, ਉਹ ਕਹਿੰਦੇ ਵੀ ਸਟੰਟ ਬਾਰੇ ਕਿਹਾ ਸੀ, ਉਹਨਾਂ ਨੇ ਰਾਏ ਦਿੱਤੀ ਸੀ।
ਠੀਕ।
ਪਰ ਇੱਥੇ ਜਦੋਂ ਆਇਆ, ਹੁਣ ਮੈਂ ਪੈਦਲ ਯਾਤਰਾ ਵੀ ਕਰ ਲੈਂਦਾ 16-17 ਕਿਲੋਮੀਟਰ।
ਤੇ ਸਟੰਟ ਕਿਉਂ? ਡਾਕਟਰ ਦੇ ਜਦੋਂ ਜਿਹੜੇ ਵੱਡੇ ਵੱਡੇ ਦੂਏ ਡਾਕਟਰ, ਐਲੋਪੈਥੀ ਡਾਕਟਰ ਆ, ਜਿਹੜੇ ਡਿਗਰੀਆਂ ਕੀਤੀਆਂ ਆ, ਉਹ ਜਦੋਂ ਦੱਸਦੇ ਆ, ਉਹਨਾਂ ਦਾ ਵੀ ਸਲਾਹ ਹੁੰਦੀ ਵੀ ਸਟੰਟ ਪਾ ਦਿਓ। ਤੁਸੀਂ ਸਟੰਟ ਕਿਉਂ ਨਹੀਂ ਪਵਾਇਆ?
ਉਹ ਤਾਂ ਹਰ ਇੱਕ ਨੂੰ ਕਹੀ ਜਾਂਦੇ ਆ।
ਐ ਨਹੀਂ ਕਰਦਾ।
ਉਹ ਤਾਂ ਚੈੱਕ ਤਾਂ ਕਰਨਾ ਹੀ ਨਹੀਂਗਾ, ਪਹਿਲਾਂ ਸਟੰਟ ਕਹਿ ਦੇਣਾ।
ਅੱਛਾ,
ਪੇਸ਼ੈਂਟ ਅਸਲ 3-4 ਲੱਖ ਕਿੱਥੋਂ ਲਿਆਊਗਾ? ਪਹਿਲਾਂ ਦਵਾਈ ਖਵਾ ਕੇ ਦੇਖੋ ਕੁਛ ਟਾਈਮ ਉਹਨੂੰ।
ਕਿੰਨੇ ਪੈਸੇ ਮੰਗਦੇ ਸੀ ਉਹ?
3 ਲੱਖ।
3 ਲੱਖ।
ਹਾਂ।
ਤੇ ਸਟੰਟ ਕਹਿੰਦੇ 3 ਲੱਖ ਪੈਣਾ ਹੈ।
ਕੀ ਪਤਾ ਇੱਕ ਪਾਉਣਾ ਕਿ ਦੋ ਪਾਉਣੇ ਆ।
ਅੱਛਾ, ਇਹ ਵੀ ਕੋਈ ਦੱਸਣਾ ਨਹੀਂ।
ਨਾ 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 ਨਾ, ਇਹ ਤਾਂ ਮੌਕੇ ਤੇ ਜਦੋਂ ਅੰਦਰ ਬਾੜ ਲਿਆ ਉਦੋਂ ਪਤਾ ਲੱਗਦਾ।
ਮਤਲਬ ਜਦੋਂ ਮੈਂ ਪੇਸ਼ੈਂਟ ਨੂੰ ਪਾ ਲਿਆ ਲੰਮਾ, ਉਦੋਂ ਹੀ ਪਤਾ ਵੀ ਬਿੱਲ ਆ ਗਿਆ ਤੇ ਸਟੰਟ ਪਿਆ ਜਾਂ ਨਹੀਂ ਪਿਆ, ਇਹ ਵੀ ਪਤਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਦੋਂ ਪਤਾ ਲੱਗਣਾ।
ਤੇ ਇੱਥੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ?
ਆਹ ਫੋਨ ਫਾਨ ਚੋਂ ਹੀ ਦੇਖਿਆ ਸੀ ਬਸ।
ਮੁੰਡਾ ਤੋਂ ਪਤਾ ਲੱਗ।
ਹਾਂ।
ਤੇ ਹੁਣ ਕਿੱਦਾਂ, ਜਦੋਂ ਇਹਨਾਂ ਕਿੰਨੀ ਵਾਰੀ ਕਾੜਾ ਪੀਤਾ?
ਮੈਂ ਤਾਂ ਸਾਲ ਹੋ ਗਿਆ ਪੀਂਦੇ ਨੂੰ।
ਸਾਲ ਇੱਕ ਹੋ ਗਿਆ।
ਹਾਂ, ਬਿਲਕੁਲ।
ਤੇ ਹੁਣ ਕੀ ਪੋਜੀਸ਼ਨ ਅੱਗੇ ਨਾਲੋਂ?
ਪੋਜੀਸ਼ਨ ਠੀਕ ਹੈ, ਜਿਵੇਂ ਪੌੜੀਆਂ ਬਿਨਾਂ ਰੇਲਿੰਗ ਦਾ ਸਹਾਰਾ ਲਏ ਤਿੰਨ ਚਾਰ ਵਾਰੀ ਚੜ੍ਹ ਜਾਣਾ ਲਗਾਤਾਰ।
ਅੱਛਾ, ਪਹਿਲਾਂ ਨਹੀਂ ਚੜ੍ਹ ਹੁੰਦੀ ਸੀ?
ਨਹੀਂ ਨਹੀਂ ਨਹੀਂ, ਤੇ 16-17 ਕਿਲੋਮੀਟਰ ਸਫ਼ਰ ਵੀ ਕਰ ਲਈ, ਤੁਰ ਤੁਰ ਵੀ ਲਈਦਾ।
ਅੱਛਾ, 16-17 ਕਿਲੋਮੀਟਰ ਸਫ਼ਰ ਤੁਰ ਕੇ ਹੀ ਤੈਅ ਕਰ ਲੈਂਦੇ ਹੋ ਨਾ?
ਹਾਂਜੀ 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 ਹਾਂਜੀ, ਤੁਰ ਕੇ।
ਕੋਈ ਪ੍ਰੋਬਲਮ ਆਉਂਦੀ ਹੈ?
ਨਾ, ਕੋਈ ਕੰਮ ਨਹੀਂ।
ਕੀ ਸੁਨੇਹਾ ਜਿਹੜੇ ਲੋਕ ਇਦਾਂ ਦੇ ਡਾਕਟਰਾਂ ਕੋਲ ਜਾਂਦੇ ਨੇ ਜਿਨ੍ਹਾਂ ਨੂੰ
ਨਹੀਂ, ਰਾਇ ਲੈਣੀ ਚਾਹੀਦੀ ਹੈ, ਦਵਾਈ ਪੀਓ, ਕਾੜਾ ਪੀਓ, ਆਰਾਮ ਆਊਗਾ, ਟਾਈਮ ਤਾਂ ਲੱਗੂ।
ਨਹੀਂ, ਕੱਲਾ ਕਾੜਾ ਦਿੰਦੇ ਕਿ ਨਾਲ ਦਵਾਈ ਵੀ ਦਿੰਦੇ? ਡਾਕਟਰ ਅੰਦਰ ਬੈਠੇ ਕੋ ਚੈੱਕ ਕਰਦੇ ਆ?
ਸਾਰਾ ਕੁਝ ਹੀ ਹੁੰਦਾ। ਹਾਂਜੀ ਹਾਂਜੀ, ਕਰਦੇ ਚੈੱਕ, ਬਿਲਕੁਲ ਲਓ।
ਸਪੈਸ਼ਲ ਡਾਕਟਰ ਚੈੱਕ ਕਰਦੇ ਆ?
ਹਾਂਜੀ, ਕਰਦੇ।
ਸਹੀ ਗੱਲ ਆ ਨਾ? ਬਿਲਕੁਲ ਤੁਸੀਂ ਚੈੱਕ।
ਬਿਲਕੁਲ ਬਿਲਕੁਲ, ਨੈਕਸਟ ਟਾਈਮ ਚੈੱਕ ਕਰਾ ਕੇ ਦੱਸ ਦਿਆਂਗੇ ਨਾ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ 60 ਸਾਲ।
60 ਸਾਲ।
ਹਾਂ।
ਹੈ ਇੱਕ ਪ੍ਰੋਬਲਮ ਕਦੋਂ ਤੋਂ ਸੀ ਵੈਸੇ, ਕਿੰਨੇ ਕੁ ਚਿਰ ਤੋਂ ਸੀਗੀ?
ਇਹ ਮੈਂ ਇੱਕ ਦਿਨ ਸੇਵਾ ਕਰਦਾ ਸੀ ਗੁਰੂ ਘਰ, ਉਦੋਂ ਜਦ ਝਾੜੂ ਮਾਰਿਆ ਉਦੋਂ ਦਮ ਪੱਟਿਆ ਗਿਆ।
ਕਿੰਨੇ ਟਾਈਮ ਹੋ ਗਿਆ ਅੰਦਾਜ਼ਾ?
ਸਾਲ ਦਾ ਉਦੋਂ 11ਵੇਂ ਨਵੰਬਰ 'ਚ 23।
ਅੱਛਾ, 2 ਸਾਲ ਹੋ ਗਏ।
ਹਾਂ।
ਠੀਕ। ਭਾਜੀ, ਤੁਹਾਡੇ ਕੀ ਪ੍ਰੋਬਲਮ ਸੀ, ਤੁਹਾਨੂੰ ਕੀ ਸੀ ਇੱਥੇ?
ਮੇਰਾ ਨਾਂ ਸ਼ਾਮ ਬੱਤਰਾ, ਮੈਂ ਫਗਵਾੜੇ ਤੋਂ ਆਉਣਾ।
ਓਕੇ।
ਮੇਰਾ 2019 ਤੋਂ ਮੈਨੂੰ ਇੰਜੈਕਸ਼ਨ ਫ੍ਰੈਕਚਰ ਮੇਰਾ 35 ਦੇ ਨੀਅਰ ਅਬਾਊਟ ਆ ਅਪਰੋਕਸੀਮੇਟਲੀ, ਬਟ ਮੈਨੂੰ ਇੱਥੇ ਮੈਡੀਸਨ ਖਾਂਦੇ ਨੂੰ 4 ਮੰਥ ਦੇ ਕਰੀਬ ਹੋ ਗਿਆ। ਅੱਜ ਮੇਰਾ ਛੇਵਾਂ ਕਾੜਾ ਔਰ ਮੈਨੂੰ ਕਾਫੀ ਰਿਲੀਫ ਮਹਿਸੂਸ ਹੋ ਰਿਹਾ ਔਰ ਮੈਂ ਅੱਛਾ ਮਹਿਸੂਸ ਕਰ ਰਿਹਾ। ਬੇਸ਼ੱਕ ਮੇਰੇ ਕੋਲ 5 ਕਿਲੋਮੀਟਰ ਚਲਾ ਲਓ ਕੰਟੀਨਿਊ, ਮੈਂ ਆਪਣੀ ਫੀਲਿੰਗ ਅੱਛੀ ਲੱਗ ਰਹੀ ਹੈ। ਮੈਂ ਦਵਾਈ ਲੱਗ ਗਈ, ਯਾਨੀ ਕਿ ਮੈਨੂੰ ਦਵਾਈ ਸੈੱਟ ਬੈਠ ਗਈ। ਉਹ ਡਾਕਟਰ ਸਾਹਿਬ ਦਾ ਨੇਚਰ ਵੀ ਅੱਛਾ ਆ ਔਰ ਮਿਲਨਸਾਰ ਡਾਕਟਰ ਹੈ ਵੀ ਕੋਆਪਰੇਟ ਵੀ ਕਰਦੇ, ਉਹ ਗੱਲ ਧਿਆਨ ਨਾਲ ਸੁਣਦੇ ਵੀ ਹੈਗੇ। ਦੋਨੇ ਡਾਕਟਰ ਧਿਆਨ ਨਾਲ ਸੁਣਦੇ ਗੱਲ, ਮਤਲਬ ਜਿੱਥੇ ਰਿਲੀਫ ਆ ਉਹ ਰਿਲੀਫ ਵੀ ਦਿੰਦੇ ਆ। ਮਤਲਬ ਮੈਨੂੰ ਦਵਾਈ ਮੈਡੀਸਨ ਸੈੱਟ ਬੈਠ ਗਈ, ਵੱਡੀ ਗੱਲ ਇਹ ਆ। ਔਰ ਕੰਟੀਨਿਊ ਮੈਨੂੰ 4 ਮੰਥ ਦੇ ਨੀਅਰ ਅਬਾਊਟ ਖਾਂਦੇ ਨੂੰ ਹੋ ਗਏ ਆ।
4 ਮਹੀਨੇ ਹੋ ਗਏ ਆ। ਤੇ ਡਾਕਟਰ ਜਿੱਦਾਂ ਪਹਿਲਾਂ ਜਿੱਦਾਂ ਆਮ ਅਸੀਂ ਕੀ ਹੁੰਦਾ, ਕੋਈ ਪ੍ਰੋਬਲਮ ਹੁੰਦੀ, ਅਸੀਂ ਕਹਿੰਦੇ ਆ ਵੀ ਡਾਕਟਰ ਕੋਲ ਜਾਓ ਫਟਾਫਟ, ਨੀਅਰੈਸਟ ਡਾਕਟਰ ਹਸਪੀਟਲ ਜਾਓ। ਤੁਸੀਂ ਕਦੇ ਗਏ ਉਸ ਡਾਕਟਰ ਕੋਲ ਗਏ?
ਨਹੀਂ ਸਰ, ਮੈਨੂੰ ਐਮਰਜੈਂਸੀ ਕਦੀ ਹੋਈ ਨਹੀਂ, ਮੈਨੂੰ ਪਰਮਾਤਮਾ ਬਾਬਾ ਦੀਪ ਸਿੰਘ ਨੇ ਬਚਾ ਕੇ ਰੱਖਿਆ। ਲੇਕਿਨ ਕੀ ਚੱਕਰ ਕੀ ਵੀ ਜਦੋਂ ਵੀ ਮੈਂ ਇੱਕ ਭਗਤ ਬੰਦਾ, ਯਾਨੀ ਨੌਨ ਵੈਜ ਨਹੀਂ ਖਾਂਦਾ ਮੈਂ, ਔਰ ਮੈਨੂੰ ਕੁਦਰਤੀ ਮੈਨੂੰ ਇੱਕ ਬਚਾਅ ਹੋ ਜਾਂਦਾ ਮੇਰਾ। ਕਦੀ ਵੀ ਦਰਦ ਹੋਵੇ ਨਾ, ਮੇਰਾ ਕੁਦਰਤੀ ਬਚਾਅ ਹੋ ਜਾਂਦਾ ਜਾਂਦਾ। ਜਿਹਨੀ ਇਹ ਤਾਂ ਮੇਰੇ ਲਈ ਇੱਕ ਕਿਸਮ ਦੇ ਚਲੋ ਕਹਿ ਸਕਦੇ ਹਾਂ ਕਿ ਇਹ ਬਸ ਇੱਕ ਗੋਡ ਜਿੱਦਾਂ ਬਲੈਸ, ਜਿੱਦਾਂ ਆਸ਼ੀਰਵਾਦ ਹਨ
ਮਤਲਬ ਕਹਿਣ ਤੋਂ ਭਾਵ ਜਿਹੜੀਆਂ ਜੜੀਆਂ ਬੂਟੀਆਂ ਜਿਹਨੂੰ ਅਸੀਂ ਵਿਸਰ ਗਏ ਸੀ, ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਨਹੀਂ ਸੀ ਹੁੰਦੇ, ਵੈਦ ਹੀ ਹੁੰਦੇ ਸੀ। ਇਹ ਵੀ ਉਹੀ ਵੈਦ ਨੇ, ਉਹੀ ਜੜੀਆਂ ਬੂਟੀਆਂ ਲੈ ਕੇ ਆਏ ਨੇ। ਲੱਗਦਾ ਵੀ ਉਹੀ ਸਮਾਂ ਜਿਹੜਾ ਪੁਰਾਣਾ ਯਾਦ ਆ।
ਸਰ। ਉਹੀ ਚੀਜ਼ ਹੈ, ਉਹੀ ਸਭ ਕੁਝ ਠੀਕ ਲੱਗ ਰਿਹਾ, ਕਿਉਂਕਿ ਜਦੋਂ ਮਹਿਸੂਸ ਬੋਡੀ ਨੂੰ ਹੁੰਦਾ ਨਾ ਵੀ ਜ਼ੁਬਾਨ ਆਪਣੇ ਆਪ ਦੱਸਦੀ ਹੈ ਵੀ ਮੈਂ ਠੀਕ ਹੋ ਰਿਹਾ। ਜਦੋਂ ਬੋਡੀ ਅੱਛੀ ਤੁਹਾਨੂੰ ਕੰਟੀਨਿਊ ਲੱਗੇ ਕਿ ਮੈਂ ਠੀਕ ਹੋ ਰਿਹਾ, ਫਿਰ ਦੱਸਦਾ ਬੰਦਾ।
ਕੀ ਸੁਨੇਹਾ ਜਿਹੜੇ ਹੋਰ ਪੇਸ਼ੈਂਟ ਨੇ ਤੁਹਾਡੇ?
ਮੈਂ ਕਹਿੰਦਾ ਵੀ ਤੁਸੀਂ ਜਿੱਥੋਂ ਵੀ ਦਵਾਈ ਲੈ ਰਹੇ ਹੋ, ਐਨੀ ਹਸਪੀਟਲ ਤੋਂ ਅੰਗਰੇਜ਼ੀ ਦਵਾਈ ਖਾ ਰਹੇ ਹੋ, ਬਟ ਇੱਥੇ ਟਰਾਈ ਜ਼ਰੂਰ ਮਾਰੋ, ਤੁਹਾਡਾ ਬੈਨੀਫਿਟ ਹੋਏਗਾ। ਆਲ ਪੰਜਾਬ ਨੂੰ, ਆਲ ਇੰਡੀਆ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਮੇਰਾ ਮੈਸੇਜ ਸੁਣੇ ਔਰ ਜ਼ਰੂਰ ਇੱਕ ਵਾਰ ਡਾਕਟਰ ਸਾਹਿਬ ਨਾਲ ਕੰਸਰਨ ਕਰੋ। ਅਗਰ ਡਾਕਟਰ ਸਾਹਿਬ ਦਵਾਈ ਨਹੀਂ ਵੀ ਦੋਗੇ ਨਾ, ਤੁਹਾਨੂੰ ਸਲਾਹ ਜ਼ਰੂਰ ਦੋਗੇ ਵੀ ਹਾਂ।
ਗਾਈਡ ਵਧੀਆ ਕਰਦੇ, ਚਾਹੇ ਦਵਾਈ ਅੱਧਾ ਪੇਸ਼ੈਂਟ ਤਾਂ ਉਦੋਂ ਠੀਕ ਹੋ ਜਾਂਦਾ, ਇੱਕ ਡਾਕਟਰ ਵਧੀਆ ਡੀਲ ਕਰਦਾ ਹੈ।
ਡਾਕਟਰ ਸਾਹਿਬ ਦੀ ਸਮਾਜ ਤੋਂ ਪਤਾ ਲੱਗ ਵੀ ਡਾਕਟਰ ਸਾਹਿਬ ਠੀਕ ਹੋ ਰਹੇ ਆ ਜੀ।
ਪ੍ਰੋਬਲਮ ਕੀ ਸੀ ਤੁਹਾਨੂੰ ਤੇ ਕਦੋਂ ਕੁ ਸੀਗੀ, ਤੁਹਾਨੂੰ ਕੀ ਪ੍ਰੋਬਲਮ ਹੈ ਸੀ?
ਮੇਰਾ ਜੀ ਵਾਲ ਲੀਕ ਸੀ, 3 ਸਾਲ ਹੋ ਗਏ ਨੇ।
ਓਕੇ।
ਹਾਂਜੀ, ਤੇ ਦਵਾਈ ਮੈਂ 3 ਸਾਲ ਖਾਧੀ ਤੇ ਫਿਰ ਮੈਨੂੰ ਪਤਾ ਲੱਗਾ, ਦੱਸਿਆ ਕਿਸੇ ਨੇ ਵੀ ਇੱਥੋਂ ਤੁਸੀਂ ਇਹ ਕਾੜਾ ਪੀਓ।
ਅੱਛਾ।
7 ਕਾੜੇ ਪੀਤੇ ਨੇ ਮੈਂ, ਬਿਲਕੁਲ ਠੀਕ ਆ ਮੈਂ।
ਬਿਲਕੁਲ। ਕੋਈ ਹੁਣ ਕੋਈ ਪਹਿਲਾਂ ਜਿਹੜੀ 3 ਸਾਲ ਤੋਂ ਪਹਿਲਾਂ ਕੀ ਵੈਸੇ ਜਿਵੇਂ ਬਾਲ ਸੀ, ਉਹਦੇ ਨਾਲ ਕੀ ਕੀ ਮੁਸ਼ਕਲਾਂ ਦੀ ਆ ਰਹੀ, ਕੀ ਕੀ ਪ੍ਰੋਬਲਮ ਆ?
ਉਹ ਬਾਲ ਬਾਲ ਲਈ ਮੈਨੂੰ ਖੰਘ ਨਹੀਂ ਜਾਂਦੀ ਮੇਰੀ, ਖੰਘ ਨਹੀਂ ਜਾਂਦੀ।
ਅੱਛਾ,
ਫਿਰ ਇਹਦਾ ਕੋਈ ਦਵਾਈ ਮੈਂ ਖਾਧੀ, ਮਹੀਨੇ ਬਾਅਦ ਖੰਘ ਹਟ ਗਈ, ਹੁਣ ਖੰਘ ਹੈ ਹੀ ਨਹੀਂ।
ਹੈ ਨਹੀਂ।
ਤੇ 7 ਕਾੜੇ ਪੀਤੇ ਨੇ ਮੈਂ, ਅੱਠਵਾਂ ਪੀਣਾ ਹੁਣ, 4 ਮਹੀਨੇ ਹੋ ਗਏ ਨੇ।
ਅੱਛਾ, 4 ਮਹੀਨੇ ਹੋ ਗਏ। ਫਿੱਟ ਅੱਗੇ ਨਾਲ 101% ਕਹਿ ਸਕਦੇ ਹਾਂ।
ਮੈਂ ਕਹਿੰਦਾ ਬਿਲਕੁਲ, ਮੈਂ ਆਪਣੇ ਆਪ ਇਸ਼ਨਾਨ ਕਰਨਾ, ਪਾਠ ਕਰਨਾ ਤੇ ਸੈਰ ਵੀ ਕਰਨਾ।
ਪਹਿਲਾਂ ਨਹੀਂ ਸੀ ਹੁੰਦਾ ਇਹ ਕੰਮ।
ਨਾ ਜੀ ਨਾ, ਸੈਰ ਕਰਦਾ ਨਹੀਂ, ਸਾਹ ਚੜ੍ਹਦਾ ਸੀ ਨਾ, ਸਾਹ ਬਹੁਤ ਚੜ੍ਹਦਾ ਸੀ।
ਅੱਛਾ,
ਤੇ ਹੁਣ ਤਾਂ ਮੈਂ ਬਿਲਕੁਲ ਠੀਕ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਬਾਹਰ ਧੱਕੇ ਖਾਂਦੇ ਨੇ, ਜਿਹੜੇ ਲੋਕ ਬਾਹਰ ਇੱਦਾਂ ਡਾਕਟਰਾਂ ਕੋਲ ਪੈਸਾ ਖਰਾਬ ਕਰਦੇ ਨੇ, ਇੱਥੇ ਆ ਕੇ ਉਹਨਾਂ ਨੂੰ?
ਹਾਂਜੀ, ਉਹ ਜੀ ਮੈਂ 3 ਸਾਲ ਦਵਾਈ ਖਾਧੀ ਏ ਤੇ ਮੈਨੂੰ ਫਰਕ ਨਹੀਂ, ਵੈਸੇ ਹੁਣ ਠੀਕ ਹੀ ਉਂਝ। ਤੇ ਹੁਣ ਵੀ ਦਵਾਈ ਮੇਰੀ ਚੱਲਦੀ ਉਹ, ਤੇ ਇੱਥੇ ਵਾਲੀ ਵੀ ਚੱਲਦੀ ਏ। ਤੇ ਕਾੜਾ ਪਿੰਡ ਵੀ ਮੈਂ ਪੀਣਾ ਘਰ, ਉਹ ਕਾੜਾ ਮੈਂ ਪੀਣਾ ਸਵੇਰੇ, ਤੇ 2 ਗੋਲੀਆਂ ਮੈਂ ਸ਼ਾਮੀ ਖਾਂਦਾ, 2 ਸਵੇਰੇ। ਤੇ ਹੁਣ ਬਿਲਕੁਲ ਠੀਕ ਹਾਂ ਜੀ ਮੈਂ।
ਭੈਣ ਜੀ, ਕੀ ਨਾਂ ਹੈ ਤੁਹਾਡਾ ਤੇ ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਇਹਨਾਂ ਦਾ ਕੁਝ ਨਹੀਂ, ਇਹਨਾਂ ਕੁਝ।
ਨਹੀਂ, ਬੰਨੀ ਹੈ, ਹਾਰਟ ਦੀ ਸੀ ਮੈਨੂੰ।
ਹਾਂ, ਮੈਂ ਹਾਂਜੀ, ਮੇਰੇ ਹਾਰਟ ਦੀ ਬਲੋਕੇਜ ਆਈ ਹੋਈ ਹੈ।
ਤੁਹਾਨੂੰ ਪ੍ਰੋਬਲਮ ਹੈ? ਅੱਛਾ, ਕੀ ਪ੍ਰੋਬਲਮ ਕੀ ਹੈ ਭਾਜੀ?
ਕੁਛ ਦੇਰ ਪਹਿਲੇ ਮੇਰਾ ਸਾਹ ਜਿਹਾ ਰੁਕਣਾ ਸ਼ੁਰੂ ਹੋਇਆ ਸੀ, ਤਾਂ ਫਿਰ ਅਸੀਂ ਬੱਤੀ ਗਏ ਸੀ, ਬੱਤੀ ਉੱਥੇ ਐਂਜੀਓਗ੍ਰਾਫੀ ਹੋਈ ਸੀ ਮੇਰੀ, ਇੱਕ ਹੋਈ ਸੀ, ਉਹਦੇ 'ਚ ਮੇਰੇ ਉਹ ਆਈ ਸੀ, ਬਲੋਕੇਜ ਆਈ ਹੈ।
ਅੱਛਾ, ਓਕੇ, ਇੱਕ ਬਲੋਕ
ਹਾਂ, ਬਲੋਕੇਜ ਆਈ ਸੀ। ਬਸ ਫਿਰ ਉੱਥੇ ਦਵਾਈ ਖਾ ਰਿਹਾ ਸੀ, ਫਿਰ ਉਹਨਾਂ ਨੇ ਸਰਜਰੀ ਵਾਸਤੇ ਕਿਹਾ ਸੀ, ਕਿਹਾ ਸਰਜਰੀ ਹੋਣੀ ਤੁਹਾਡੀ। ਫਿਰ ਕਿਸੇ ਨੇ ਸਾਨੂੰ ਦੱਸਿਆ ਕਿ ਇੱਥੇ ਕਾੜੇ ਵਾਲੇ ਬਾਬਾ ਜੀ, ਇਹਨਾਂ ਕੋਲ ਜਾਓ ਉੱਥੇ। ਫਿਰ ਮੈਂ ਉਹਨਾਂ ਨੂੰ ਸੈਕਿੰਡ ਟਾਈਮ ਆ ਰਿਹਾ, ਪਹਿਲੀ ਵਾਰ ਵੈਸੇ ਪੀਣ ਤੋਂ ਮੈਨੂੰ ਥੋੜ੍ਹਾ ਫਰਕ ਨਜ਼ਰ ਆ ਰਿਹਾ ਹੈ,
ਲੱਗਾ। ਜਦੋਂ ਪਹਿਲੀ ਵਾਰ ਪੀਤਾ, ਉਸ ਤੋਂ ਬਾਅਦ ਤੁਹਾਨੂੰ ਲੱਗਾ ਵੀ ਮਹਿਸੂਸ ਹੋਇਆ ਵੀ ਕੁਝ ਅਸਰ ਹੋ ਰਿਹਾ?
ਕੁਛ ਅਸਰ ਹੈ। ਔਰ ਹੁਣ ਮੈਂ ਸੈਰ ਵੀ ਕਰਨਾ ਵਾ, ਕੋਈ ਐਸੀ ਗੱਲ, 7-8 ਕਿਲੋਮੀਟਰ ਸੈਰ ਵੀ ਕਰ ਲੈਂਦਾ ਵਾ, ਕੋਈ ਸਾਹ ਨਹੀਂ ਚੜ੍ਹਦਾ, ਕੁਛ ਨਹੀਂ ਹੈ।
ਜਦੋਂ ਡਾਕਟਰ ਨੇ ਕਿਹਾ ਵੀ ਸਰਜਰੀ ਹੋਣੀ ਹੈ, ਤੁਹਾਡੇ ਸਟੰਟ ਪੈਣਾ ਜਾਂ ਕੁਝ ਪ੍ਰੋਬਲਮ ਹੈ, ਤੁਸੀਂ ਉਸ ਵੇਲੇ ਕਿਉਂ ਨਹੀਂ ਡਾਕਟਰ ਨੂੰ ਕਿਉਂ ਹਾਂ ਨਹੀਂ ਕੀਤੀ?
ਸਰ ਹੁਣ ਮੇਰੇ ਪ੍ਰੋਬਲਮ ਸੀ ਥੋੜ੍ਹੀ, ਪੈਸਾ ਪੂਸਾ ਕੁਛ ਹੈ, ਤੁਹਾਨੂੰ ਪਤਾ ਪ੍ਰਾਈਵੇਟ ਦਾ ਹਿਸਾਬ ਕੀ ਹੈ, ਉਹ ਤਾਂ ਛਿੱਲ ਲਾਉਂਦੇ ਸਰ, ਸਿੱਧੀ ਛਿੱਲ ਲਾਉਂਦੇ, ਉਹ ਤਾਂ ਇੰਨਾ ਪੈਸਾ ਦਿੰਦੇ, ਬੰਦਾ ਜਿਹੜਾ ਵੈਸੇ ਹੀ ਖਤਮ ਹੁੰਦਾ ਹੈ।
ਕਿਉਂਕਿ ਉਹਨਾਂ ਦਾ ਤਾਂ ਇਹ ਵੀ ਪਹਿਲਾਂ ਪੈਸੇ ਜਮ੍ਹਾਂ ਕਰਾਓ, ਸਾਈਨ ਕਰਾਉਂਦੇ ਆ, ਇਲਾਜ ਕਰਦੇ ਆ ਨਾ।
ਫਿਰ ਕਰਾਉਂਦੇ ਜੀ, ਫਿਰ ਉਸ ਤੋਂ ਬਾਅਦ ਕੀ ਇਹ ਤਾਂ 4-4.5 ਲੱਖ ਰੁਪਏ ਦੱਸ ਰਹੇ ਸੀ, ਇਹ ਤਾਂ ਸਟਾਰਟ ਦੀ ਹੈ, ਫਿਰ ਬਾਅਦ 'ਚ ਪਤਾ ਨਹੀਂ ਕਿੰਨਾ ਹੋਣਾ ਸੀ।
ਉਮੀਦ ਦੀ ਕੋਈ ਆਸ ਵੀ ਨਹੀਂ ਹੁੰਦੀ।
ਹਾਂਜੀ ਬਿਲਕੁਲ, ਫਿਰ ਵੀ ਕੋਈ ਪਤਾ ਨਹੀਂ ਉਹ ਚੀਜ਼ ਨਹੀਂ ਸੀ ਸਾਨੂੰ ਕਿਸੇ ਦੱਸਿਆ।
ਹੁਣ ਕਿੱਦਾਂ ਦਾ ਬਾਬਾ ਜੀ ਦੇ ਕਾੜਾ ਜਿਹੜਾ ਆ?
ਹੁਣ ਮੈਂ ਹਾਲੇ ਦੇਖੋ ਇੱਕ ਹਫ਼ਤਾ 15 ਦਿਨ ਪੀਤੇ ਆ, ਮੈਨੂੰ ਕਾਫੀ ਅੱਛਾ ਲੱਗਿਆ। ਵੈਸੇ ਮੈਂ ਸੈਰ ਵੀ ਕਰਨਾ ਵਾ, 8-8 ਕਿਲੋਮੀਟਰ ਦੀ ਸੈਰ ਵੀ ਕਰ ਲੈਂਦਾ ਵਾ, ਜ਼ਿਆਦਾ ਘੁੰਮਦਾ ਫਿਰਦਾ ਵੀ, ਕੋਈ ਸਾਹ ਨਹੀਂ ਚੜ੍ਹਦਾ, ਕੁਛ ਨਹੀਂ, ਠੀਕ ਹੈ ਵੈਸੇ।
ਸੱਚੀ ਦੱਸੋਗੇ, ਸਟੰਟ ਪਾਉਣਾ ਚਾਹੀਦਾ ਕਿ ਨਹੀਂ ਜਦੋਂ ਡਾਕਟਰ ਹੀ ਕਹਿ ਦਿੰਦੇ ਆ?
ਸਰ ਮੈਂ 10 ਸਾਲ ਪਹਿਲੇ ਮੇਰਾ ਸਟੰਟ ਪਿਆ ਸੀ,
ਪਹਿਲਾਂ ਪਿਆ,
ਉਹ ਫਿਰ ਮਤਲਬ ਬਲੋਕੇਜ ਆ ਗਈ ਉਹਦੇ 'ਚ।
ਫਿਰ ਬਲੋਕੇਜ ਸਟੰਟ ਤੋਂ ਬਾਅਦ?
ਹਾਂ, ਉਸ ਤੋਂ ਬਾਅਦ ਫਿਰ ਬਲੋਕੇਜ ਆ ਗਈ।
ਅੱਛਾ, ਸੋ ਸਾਡੇ ਨਾਲ HS Bawa ji ਨੇ, ਜਿਹੜਾ ਨੂੰ ਲੋਕ ਕਾੜੇ ਦੇ ਨਾਂ, ਕਾੜੇ ਵਾਲੇ ਬਾਬੇ ਦੇ ਨਾਂ ਨਾਲ ਜਾਣਦੇ ਨੇ। ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕੁੱਲੜ ਕਾੜਾ ਜਿਹੜਾ ਆ ਕੁਦਰਤ ਇਹ ਤਿੰਨਾਂ ਦਾ ਮਿਸ਼ਰਣ ਜਿਹੜਾ ਤਿਆਰ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਹਾਰਟ ਦੀ ਪ੍ਰੋਬਲਮ ਹੈ, ਨਾੜਾਂ ਦੀ ਬਲੋਕੇਜ ਆ ਜਾਂਦੀ ਆ, ਲੱਤਾਂ ਦੀ ਵਿੱਚ ਪ੍ਰੋਬਲਮ ਆ ਜਾਂਦੀ ਆ ਜਾਂ ਗਠੀਆ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਉਹਦਾ ਜਿਹੜਾ ਕਾੜਾ ਰਾਮਬਾਣ ਬਣਦਾ। ਸੋ ਬਾਬਾ ਜੀ ਕੋਲ ਜਾਣਦੇ, ਬਾਬਾ ਜੀ, ਜਿੱਦਾਂ ਬਹੁਤ ਸਾਰੇ ਲੋਕ ਆਉਂਦੇ ਨੇ ਤੁਹਾਡੇ ਕੋਲ, ਕਹਿੰਦੇ ਨੇ ਮੇਰੇ ਹਾਰਟ 'ਚ ਪ੍ਰੋਬਲਮ ਹੈ, ਪਹਿਲਾਂ ਤੇ ਉਹਦੀ ਟ੍ਰੀਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਵੀ ਇਹਦੀ ਕੀ ਪ੍ਰੋਬਲਮ ਹੈ, ਕਿੱਦਾਂ ਇਹਦਾ ਇਲਾਜ ਸ਼ੁਰੂ ਕੀਤਾ ਜਾਵੇ?
ਬਿਲਕੁਲ, ਹਰ ਮਰੀਜ਼ ਦੀ ਪਹਿਲਾਂ ਰਿਪੋਰਟਾਂ ਚੈੱਕ ਕਰਦੇ ਆਂਗੇ। ਜ਼ਰੂਰੀ ਨਹੀਂ ਵੀ ਆਪਾਂ ਹਰ ਮਰੀਜ਼ ਨੂੰ ਠੀਕ ਹੀ ਕਰਦੇ ਹਾਂ, ਤਾਂ 100 ਚੋਂ 2-3 ਮਰੀਜ਼ ਐਸੇ ਵੀ ਹੁੰਦੇ ਜਿਨ੍ਹਾਂ ਨੂੰ ਵਾਪਸ ਭੇਜਿਆ, ਅੱਜ ਵੀ ਭੇਜਿਆ ਗਾ। ਤਾਂ ਜਿਹੜੇ ਹਾਰਟ ਦੇ ਡਾਕਟਰ ਨੂੰ ਚੈੱਕਅਪ ਨਹੀਂ ਕਰਾ ਕੇ ਆਉਂਦੇ, ਉਹਨਾਂ ਨੂੰ ਵੀ ਵਾਪਸ ਭੇਜੀਦਾ, ਕਿਉਂਕਿ ਜਿੰਨਾ ਚਿਰ ਉਹਨਾਂ ਦਾ ਪਤਾ ਹੀ ਨਹੀਂ ਲੱਗੂਗਾ ਵੀ ਉਹਨਾਂ ਨੂੰ ਹੋਇਆ ਕੀ, ਉਹਨਾਂ ਦੀ ਡਾਇਗਨੋਸ ਕੀ ਕਰਾਂਗੇ ਆਪਾਂ, ਠੀਕ ਹੈ ਨਾ? ਤੇ ਇਹ ਵੀ ਨਹੀਂ ਹੈਗਾ ਵੀ ਆਪਾਂ 100% ਸਾਰੇ ਠੀਕ ਹੀ ਹੁੰਦੇ, ਇੱਕ ਦੋ ਕੇਸ ਫਸ ਵੀ ਜਾਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ, ਕਿਉਂਕਿ ਹਰ ਬੰਦੇ ਦੇ ਪਰਹੇਜ਼, ਡਾਈਟ ਚਾਰਟ, ਬੋਡੀ ਲੈਂਗੁਏਜ 'ਚ ਫਰਕ ਹੁੰਦਾ।
ਤੇ ਬਾਬਾ, ਜਿੱਦਾਂ ਬਹੁਤ ਸਾਰੇ ਲੋਕ ਜਾਂਦੇ ਆ ਡਾਕਟਰਾਂ ਕੋਲ, ਸਟੰਟ ਕਹਿੰਦੇ, ਡਾਕਟਰ ਕਹਿੰਦੇ ਸਟੰਟ ਪੈਣਾ, ਬਾਈਪਾਸ ਸਰਜਰੀ ਹੈ। ਕੀ ਸਟੰਟ ਜਿਹੜਾ ਬਾਈਪਾਸ ਸਰਜਰੀ ਹੈ, ਇਹ ਇੱਕ ਜਦੋਂ ਹਾਰਟ ਦੀ ਬਲੋਕੇਜ ਆਉਂਦੀ ਹੈ ਉਹਦੇ ਲਈ ਪਰਫੈਕਟ ਹੈ ਕਿ ਜਾਂ ਮਤਲਬ ਉਹਨੂੰ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ, ਖੜੀ ਵੀ ਹੋ ਸਕਦੀ ਉਹਦੇ ਨਾਲ?
ਸਟੰਟ ਦਾ ਨਹੀਂ ਪ੍ਰੋਬਲਮ ਤਾਂ ਕੋਈ ਨਹੀਂ ਹੁੰਦੀ ਉਹਦੇ ਨਾਲ। ਇਹ ਹੁੰਦਾ ਕਈਆਂ ਨੂੰ ਸਟੰਟ ਪਾਏ ਤੇ ਥੋੜ੍ਹੀ ਜਿਹੀ ਰਾਹਤ ਆ ਜਾਂਦੀ ਹੈ, ਕਈਆਂ ਨੂੰ ਨਹੀਂ ਆਉਂਦੀ। ਸਟੰਟ ਚਾਹੇ 6 ਪਵਾਏ ਆ ਚਾਹੇ ਨਹੀਂ ਪਵਾਏ, ਸਾਡੇ ਲਈ ਇੱਕੋ ਜਿਹੀ ਆ। ਚਾਹੇ ਸਰਜਰੀ ਕਰਾਈ ਆ ਚਾਹੇ ਨਹੀਂ ਕਰਾਈ, ਸਾਡੇ ਲਈ ਉਹ ਸੇਮ ਹੀ ਆ ਮਰੀਜ਼, ਸਮਝ ਗਏ? ਅਸੀਂ ਉਹ ਆਪਣੇ ਤਰੀਕੇ ਨਾਲ ਇਲਾਜ ਕਰਦੇ ਆ, ਅਸੀਂ ਆਪਣੇ ਤਰੀਕੇ ਨਾਲ ਕਰਦੇ ਆਂਗੇ, ਠੀਕ ਹੈ? ਕਿਉਂਕਿ ਅਸੀਂ ਡਾਈਟ ਚਾਰਟ ਨੂੰ ਮੁੱਖ ਰੱਖਦੇ ਆਂਗੇ, ਉਹ ਪਰਹੇਜ਼ ਕਹਿੰਦੇ ਨਹੀਂ ਵੀ ਕਰੋ। ਇਹਦੇ ਨਾਲ ਨੈਚੁਰਲੀ 148 ਬਿਮਾਰੀਆਂ 'ਤੇ ਇਹ ਕੰਮ ਕਰਦਾ, ਵਾਤ ਪਿੱਤ ਕਫ ਤਿੰਨੇ ਦੋਸ਼ਾਂ ਨੂੰ ਕਵਰ ਕਰਦਾ ਗਾ। ਬਾਕੀ ਚਲੋ ਪਰਮਾਤਮਾ ਦੀ ਕਿਰਪਾ, ਆਪਣੇ ਕੋਲੇ ਸਾਰੇ ਹਾਰਟ ਦੇ ਮਰੀਜ਼ ਹੁੰਦੇ ਆ, ਹਨਾ, ਜ਼ਿਆਦਾਤਰ 95% ਠੀਕ ਹੋ ਰਹੇ ਆ। ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ, 400-500 ਬੰਦਾ ਬੈਠਾ ਹੈਗਾ, ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੀ ਕੀ ਫਰਕ ਪਿਆ ਕੀ ਨਹੀਂ ਪਿਆ। ਜਿਹੜੇ ਬੰਦੇ ਨੇ 1.5-2 ਮਹੀਨੇ ਦਵਾਈ ਖਾ ਲਈ, ਉਹਨੂੰ ਫਰਕ ਪਿਆ ਹੋਊਗਾ। ਜਿਹਨੇ 15 ਦਿਨ ਖਾਧੀ ਆ ਜਾਂ ਮਹੀਨਾ ਖਾਧੀ ਆ, ਉਹਨੂੰ ਹੋ ਸਕਦਾ ਨਾ ਫਰਕ ਪਿਆ ਹੋਵੇ।
ਵੈਸੇ ਕਿੰਨਾ ਟਾਈਮ ਦਾ ਪ੍ਰੋਸੈਸ ਹੁੰਦਾ ਕਿ ਇੱਕ ਪੇਸ਼ੈਂਟ ਨੂੰ ਤੁਸੀਂ ਕਹਿੰਦੇ ਇੰਨਾ ਟਾਈਮ ਤਾਂ ਤੁਹਾਨੂੰ ਜ਼ਰੂਰ ਖਾਣੀ ਹੀ ਪੈਣੀ ਹੈ ਦਵਾਈ, ਤਾਂ ਤੁਹਾਡਾ ਸਰਵਾਈਵ?
6 ਤੋਂ 8 ਮਹੀਨੇ ਦਾ ਪ੍ਰੋਸੈਸ ਹੈ। 6 ਤੋਂ 8 ਮਹੀਨੇ ਦੇ ਵਿੱਚ ਵਿੱਚ ਅਸੀਂ ਅਗਲੇ ਦੀ ਐਲੋਪੈਥੀ ਦਵਾਈ ਛਡਾ ਦਿੰਦੇ ਹਾਂ।
ਤੇ ਜਿੱਦਾਂ ਕੋਈ ਪੇਸ਼ੈਂਟ ਬੀਪੀ ਦਾ, ਸ਼ੂਗਰ ਦਾ ਕਿਸੇ ਦਾ, ਉਹਦੇ ਲਈ ਕੀ ਵੱਖਰੀ ਦਾ ਕੋਈ ਇਲਾਜ ਕਰਾਉਂਦੇ ਜਾਂ ਕੰਟੀਨਿਊ ਰਹਿੰਦਾ ਹੈ?
ਅਕੋਰਡਿੰਗ ਟੂ ਕੰਡੀਸ਼ਨ ਰਿਪੋਰਟਾਂ ਦੇਖ ਕੇ ਪਤਾ ਲੱਗਦਾ। ਕਈਆਂ ਦੀ 5 ਮਹੀਨੇ ਬਾਅਦ ਵੀ ਛੁੱਟ ਜਾਂਦੀ ਹੈ, ਕਿਸੇ ਦੀ 4 ਮਹੀਨੇ ਦੇ ਵਿੱਚ ਛੁੱਟ ਜਾਂਦੀ ਹੈ। ਯਾਨੀ ਕਿ ਤਾਂ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ 'ਤੇ ਡਿਪੈਂਡ ਆ ਵੀ ਬੰਦੇ ਦੀ ਸਥਿਤੀ ਕੀ ਹੈ।
ਤੇ ਕਿੰਨੇ ਚਿਰ ਬਾਅਦ ਰਿਪੋਰਟ ਤੇ ਚੈੱਕ ਕਰਦੇ ਹੋ ਵੀ 2 ਮਹੀਨੇ ਖਾ ਲਈ ਉਹਦੀ ਰਿਪੋਰਟ ਲੈ ਕੇ ਆਓ ਜਾਂ 6 ਮਹੀਨੇ ਬਾਅਦ ਹੀ ਰਿਪੋਰਟ ਦੇਖਦੇ ਹੋ?
ਉਹੀ ਕਹਿੰਦੇ ਨਾ, ਬੰਦੇ ਦੀ ਪਹਿਲੀ ਕੰਡੀਸ਼ਨ ਕੀ ਆ ਉਹਦੇ 'ਤੇ ਡਿਪੈਂਡ ਕਰਦਾ ਵੀ ਉਹਨੂੰ 2 ਮਹੀਨੇ ਬਾਅਦ ਚੈੱਕ ਕਰਾਉਣਾ ਜਾਂ 6 ਮਹੀਨੇ ਬਾਅਦ ਜਾਂ 4 ਮਹੀਨੇ ਬਾਅਦ।
ਤੇ ਹਾਰਟ ਤੋਂ ਇਲਾਵਾ ਹੋਰ ਕਿੱਦਾਂ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਕਿ ਜਿਨ੍ਹਾਂ ਦੀ ਹੋਰ ਕੋਈ ਪ੍ਰੋਬਲਮ ਹੈ ਹਾਰਟ ਨੂੰ ਛੱਡ ਕੇ?
ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਹਨਾ, ਅਸਥਮਾ ਵਾਲੇ, ਇਹੀ ਜ਼ਿਆਦਾ ਮਰੀਜ਼ ਰੱਖੇ ਆ ਕਿ ਬਾਕੀ ਤਾਂ ਸਾਰੇ ਲਿਵਰ, ਕਿਡਨੀ, ਪੇਟ ਪੂਟ ਵਾਲੇ ਸਾਰੇ ਬੰਦ ਕਰਤੇ, ਕਿਉਂਕਿ ਬੈਠਣ ਨੂੰ ਜਗ੍ਹਾ ਹੀ ਨਹੀਂ ਹੁੰਦੀ ਮਰੀਜ਼ਾਂ ਦੀ।
ਤੇ ਜਦੋਂ ਕਾੜੇ ਦਾ ਮਨ ਵਿੱਚ ਆਇਆ ਸੀ ਮੈਂ ਕਾੜਾ ਬਣਾਵਾਂ, ਕਿਉਂਕਿ ਕੁਦਰਤ ਨੂੰ ਅਡਾਪਟ ਕੀਤਾ, ਤੇ ਕਿੰਨੀਆਂ ਬਿਮਾਰੀਆਂ ਨੂੰ ਸੀਗਾ ਵੀ ਇਹ ਇਫੈਕਟਡ ਕਰੇਗਾ, ਕਿੰਨੇ ਬਿਮਾਰੀਆਂ ਜਿਹੜੀਆਂ ਨੇ ਇਹਦੇ ਨਾਲ ਜੁੜਨਗੀਆਂ, ਕਿੰਨੇ ਠੀਕ ਹੋ?
ਉਦੋਂ ਪਤਾ ਤਾਂ ਸੀਗਾ ਵੀ ਇਹ ਤ੍ਰਿਦੋਸ਼ ਕਾੜਾ ਹੈਗਾ, ਪਰ ਇਹ ਨਹੀਂ ਸੀ ਪਤਾ ਵੀ ਇੰਨੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਣਗੀਆਂ, ਵੀ ਹਾਰਟ ਦੇ ਮਰੀਜ਼ ਠੀਕ ਹੋ ਜਾਣਗੇ। ਸਭ ਕੁਦਰਤੀ ਕੁੱਲੜ ਕਾੜਾ, ਕੁਦਰਤ ਦਾ ਹੀ ਖੇਡ ਹੈ, ਕੁਦਰਤ ਦੇ ਰੰਗ ਹੈ।
ਇਹ ਸਾਰਾ ਕੁਦਰਤ ਦੀ ਕਿਰਪਾ ਹੈ।
ਮਤਲਬ ਇਸ ਚੀਜ਼ ਨੂੰ ਮੰਨਦੇ ਹੋ ਵੀ ਐਚਐਸ ਬਾਬੇ ਦਾ ਨਾਂ ਜਿਹੜਾ ਹੁਣ ਕੁੱਲੜ ਬਾਬਾ, ਕੁੱਲੜ ਵਾਲੇ ਬਾਬਾ ਇਸੇ ਕਰਕੇ ਪੈ ਗਿਆ ਕਿ ਇੱਕ ਜਿਹੜਾ ਕਾੜਾ ਤੁਸੀਂ ਦਿੰਦੇ ਹੋ।
ਇਹ ਲੋਕਾਂ ਦੀ ਦੇਣ ਆ ਜੀ। ਦੇਖੋ ਵੀ ਕਾੜੇ ਵਾਲੇ ਨਾਮ ਜਿਹੜਾ ਲੋਕਾਂ ਨੇ ਦਿੱਤਾ, ਇਹ ਵੀ ਪਰਮਾਤਮਾ ਦੀ ਕਿਰਪਾ ਹੀ।